ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ, ਜਿਸ ਨੂੰ ਕਿ ਖੂਨੀ ਮੁੱਖ ਮਾਰਗ ਕਿਹਾ ਜਾਂਦਾ ਹੈ, ਇਸ ਮੁੱਖ ਮਾਰਗ ਉੱਤੇ ਪਿੰਡ ਬੰਦਲੈੜੀ ਦੇ ਲਾਗੇ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਦੋਨੋਂ ਗੱਡੀਆਂ nangal ਤੋਂ ਸ਼੍ਰੀ anandpursahib ਵੱਲ ਨੂੰ ਜਾ ਰਹੀਆਂ ਸਨ, ਤਾਂ ਜਿਵੇਂ ਹੀ ਪਿੰਡ ਬੰਦਲੈੜੀ ਦੇ ਲਾਗੇ ਪਹੁੰਚਦੀਆਂ ਹਨ ਤਾਂ ਓਵਰਟੇਕ ਕਰਦੇ ਸਮੇਂ ਦੋਨੋਂ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਹਨ। ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਣ ਤੋਂ ਬਾਅਦ ਇੱਕ ਗੱਡੀ ਜਾ ਕੇ ਸੜਕ ਦੇ ਕਿਨਾਰੇ ਬਣੇ ਹੋਏ ਮਕਾਨ ਦੇ ਨਾਲ ਟਕਰਾ ਜਾਂਦੀ ਹੈ। ਪਰ ਇਸ ਸੜਕ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਕਿਸੇ ਨੂੰ ਸੱਟ ਚੋਟ ਨਹੀਂ ਲੱਗੀ। ਪਰ ਇਸ ਮਾਰਗ ਉੱਤੇ ਲਗਾਤਾਰ ਸੜਕ ਹਾਦਸੇ ਵੱਧ ਰਹੇ ਹਨ। ਜਦੋਂ ਤੱਕ ਇਸ ਮੁੱਖ ਮਾਰਗ ਨੂੰ ਚੌੜਾ ਨਹੀਂ ਕੀਤਾ ਜਾਂਦਾ, ਉਸ ਸਮੇਂ ਤੱਕ ਜ਼ਰੂਰਤ ਹੈ ਸਰਕਾਰ ਅਤੇ ਪ੍ਰਸ਼ਾਸਨ ਨੂੰ ਕਿ ਇਸ ਮਾਰਗ ਉੱਤੇ ਟ੍ਰੈਫਿਕ ਨਿਯਮਾਂ ਨੂੰ ਯਕੀਨੀ ਬਣਾਇਆ ਜਾਵੇ ਅਤੇ ਨਿਯਮਾਂ ਨੂੰ ਭੰਗ ਕਰਨ ਵਾਲਿਆਂ ਦੇ ਸਖਤ ਤੋਂ ਸਖਤ ਚਲਾਨ ਕੀਤੇ ਜਾਣ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜਿਹੜੀ nangal ਤੋਂ ਚੰਡੀਗੜ੍ਹ ਜਾਣ ਵਾਲੀ, ਵਿਸ਼ੇਸ਼ ਤੌਰ ਤੇ nangal ਤੋਂ anandpursahib ਦੀ ਸੜਕ ਹੈ, ਉਹ ਖੂਨੀ ਸੜਕ ਬਣ ਚੁੱਕੀ ਹੈ। ਆਏ ਦਿਨ ਇੱਥੇ ਸੜਕ ਹਾਦਸੇ ਹੁੰਦੇ ਹਨ, ਪਰ ਸਰਕਾਰਾਂ ਦਾ ਇਸ ਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ ਤੇ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਸਮਾਜਿਕ ਧਾਰਮਿਕ ਸੰਸਥਾਵਾਂ, ਉਹਨਾਂ ਦਾ ਵੀ ਇਸ ਸਮੱਸਿਆ ਵੱਲ ਜ਼ਿਆਦਾ ਧਿਆਨ ਨਹੀਂ ਜਾ ਰਿਹਾ। ਇਸ ਕਾਰਨ ਅੱਜ ਵੀ ਸਵੇਰੇ ਇੱਥੇ ਇੱਕ ਹਾਦਸਾ ਹੋਇਆ ਅਤੇ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ, ਇਹਦੇ ਵਿੱਚ ਕਈ ਕੀਮਤੀ ਜਾਨਾਂ ਜਾ ਰਹੀਆਂ ਹਨ, ਆਰਥਿਕ ਨੁਕਸਾਨ ਹੋ ਰਿਹਾ। ਉਸ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਜਿਹੜੀ ਮੌਜੂਦਾ ਸਰਕਾਰ ਹੈ, ਵਿਰੋਧੀ ਧਿਰ, ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਹਨ। ਇਸ ਲਈ ਸਰਕਾਰ ਨੂੰ ਜਲਦ ਤੋਂ ਜਲਦ ਇਸ ਸੰਬੰਧੀ ਮੌਜੂਦਾ ਜੋ ਜ਼ਰੂਰੀ ਪ੍ਰਬੰਧ ਕਰਨੇ ਚਾਹੀਦੇ ਹਨ, ਤਾਂ ਜੋ ਇੱਕ ਤਾਂ ਗੱਡੀਆਂ ਦੀ ਸਪੀਡ ਜਿਹੜੀ ਹੈ ਕੰਟਰੋਲ ਵਿੱਚ ਰਹੇ ਤੇ ਦੂਜਾ ਜਿਹੜੀ ਸੜਕ ਦੀ ਹਾਲਤ ਸੁਧਾਰੀ ਜਾ ਸਕੇ, ਤਾਂ ਜੋ ਇਹ ਜਿਹੜੀਆਂ ਮਨੁੱਖੀ ਜਾਨਾਂ ਅਜਾਈਂ ਜਾ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ।